ਤੇ ਮਹਾਰਾਜਾ ਰਣਜੀਤ ਸਿੰਘ ਜੀ ਭੇਸ ਬਦਲ ਕੇ ਲੋਕਾਂ ਦੀਆਂ ਕੰਧਾਂ ਨਾਲ ਕੰਨ ਲਾ ਕੇ ਗੱਲਾਂ ਸੁਣਦੇ ਸੀ ਕਿ ਲੋਕ, ਪਰਜਾ ਜਿਹੜੀ ਹੈ ਮੇਰੀ, ਕਿਤੇ ਮੇਰੇ ਰਾਜ ਤੋਂ ਕੋਈ ਦੁਖੀ ਤਾਂ ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਕਰ ਰਹੇ ਕਿ ਮੇਰੇ ਰਾਜ 'ਚ ਕਮੀ ਰਹਿ ਗਈ ਕੋਈ। ਸੁਣਦੇ ਤਾਂ ਇਹ ਵੀ ਰਹੇ ਹੈ ਕੰਧਾਂ ਨਾਲ ਕੰਨ ਲਾ ਕੇ ਇਹ ਤੋਂ ਪਹਿਲਾਂ ਵਾਲੇ, ਪਰ ਸੁਣਦੇ ਇਹ ਰਹੇ ਹੈ ਕਿ ਕੋਈ ਘਰ ਚਿੱਟੇ ਤੋਂ ਬਿਨਾਂ ਰਹਿ ਤਾਂ ਨਹੀਂ ਗਿਆ, ਕੋਈ ਘਰ ਇਹੋ ਜਿਹਾ ਰਹਿ ਤਾਂ ਨਹੀਂ ਕਿ ਕਿਸੇ ਕੋਲ ਪੈਸਾ ਤਾਂ ਨਹੀਂ ਰਹਿ ਗਿਆ, ਕੋਈ ਲੁੱਟ ਲਏ ਨਾ ਸਾਰੇ। ਆਹ ਗੱਲਾਂ ਸੁਣਦੇ ਰਹੇ। ਗੱਲਾਂ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਵਾਂਗੇ ਜੀ। ਸੋ ਗੱਲਾਂ ਕਰਨੀਆਂ ਸੌਖੀਆਂ, ਨਿਭਾਉਣੀਆਂ ਬਹੁਤ ਔਖੀਆਂ, ਘਾਲਣਾ ਘਾਲਣੀਆਂ ਪੈਂਦੀਆਂ, ਤਿਆਗ ਕਰਨੇ ਪੈਂਦੇ ਆ, ਵਾਰੀਆਂ ਛੱਡਣੀਆਂ ਪੈਂਦੀਆਂ, ਫੇਰ ਕਿਤੇ ਜਾ ਕੇ ਲੋਕ ਆਪਦੇ ਦਿਲਾਂ 'ਚ ਪਾਸਵਰਡ ਦਿੰਦੇ ਨੇ ਤੁਹਾਨੂੰ, ਫੇਰ ਵਸਾਉਂਦੇ ਆ ਦਿਲਾਂ 'ਚ।